ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਠੀਕ ਹੈ ਜੀ, ਅੱਜ ਵਾਲੀ ਜੋ ਵੀਡੀਓ ਆ, ਬਾਟਮ ਦੇ ਲਾਈਨਿੰਗ ਵਾਲੀ ਬਾਟਮ ਦੇ ਬਲ ਪਾਉਣ ਦਾ ਤਰੀਕਾ ਦੱਸਦੇ ਹਾਂ। ਬਹੁਤ ਹੀ ਸੌਖਾ ਤੇ ਈਜ਼ੀ ਜਿਹਾ ਤਰੀਕਾ ਤੁਹਾਨੂੰ ਦੱਸਾਂਗੇ ਤੇ ਬਹੁਤ ਈਜ਼ੀ ਬਲ ਪੈ ਜਾਂਦੇ ਆ। ਠੀਕ ਹੈ ਜੀ, ਆ ਆਪਣੇ ਕੋਲੇ ਹੈਗਾ ਕੱਟਣ ਲਈ ਧਾਗਾ ਧੁੱਗਾ, ਲੱਕੜ ਬੋਲਦੇ ਆ ਇਹਨੂੰ, ਹਨਾ, ਇਹ ਆ। ਤੇ ਹੁਣ ਆਪਾਂ ਤੁਹਾਨੂੰ ਮੈਂ ਦੱਸਦੀ ਹਾਂ ਇਹਦੇ ਬਲ ਪਾਉਣੇ ਤੇ ਇਹਦੀ ਵੀ ਜ਼ਰੂਰਤ ਆਪਾਂ ਨੂੰ ਪੈਣੀ ਆ। ਠੀਕ ਹੈ, ਸਭ ਤੋਂ ਪਹਿਲਾਂ ਨਾ ਜਿੰਨੀ ਬੈਲਟ ਤਿਆਰ ਹੈ ਵੀਰੇ, ਆ ਬੈਕ ਦੀ ਆਸਨ ਤੇ ਬੈਕ ਦੀ ਝੋਲੀ ਤੇ, ਝੋਲੀ ਕਹੋਗੇ ਆਸਨ ਕਹੋਗੇ, ਇਸ ਤਰ੍ਹਾਂ ਦੋ ਵਲ ਪਾ ਲੈਣੇ ਆ। ਠੀਕ ਹੈ ਜੀ, ਇਹ ਦੋ ਵਲ ਪਾਉਣ ਤੋਂ ਬਾਅਦ ਜਿੰਨੀ ਤੁਹਾਡੀ ਬੈਲਟ ਤਿਆਰ ਆ, ਇਸ ਭੈਣ ਦੇ ਬੈਲਟ ਜਿਹੜੀ 23 ਇੰਚ ਤਿਆਰ ਆ, 23 ਦਾ ਅੱਧ ਹੋਊਗਾ ਜੀ 11.5। 11.5 ਤੇ ਇਸ ਤਰ੍ਹਾਂ ਇੱਥੋਂ ਰੱਖੂਗੇ ਇੰਚੀ ਟੇਪ। ਐਸਟੀਮੇਟ ਵੀ ਦੱਸਦੀ ਹਾਂ ਤੁਹਾਨੂੰ ਬੈਲਟ ਦਾ ਕੱਢਣ ਦਾ ਤੇ ਵਲ ਪਾਉਣ ਦਾ ਤਰੀਕਾ ਵੀ ਦੱਸਦੀ ਹਾਂ। ਇੱਥੋਂ ਰੱਖੋਗੇ ਇੰਚੀ ਟੇਪ, ਜਿੱਥੇ ਆਪਾਂ ਦੋ ਵਲ ਪਾਏ ਆ, ਇੱਥੋਂ ਤੱਕ 23 ਦਾ ਅੱਧ 11.5 ਹੋ ਗਿਆ। 11.5 ਤੇ ਇਸ ਤਰ੍ਹਾਂ ਦੋ ਕੱਟ ਲਗਾ ਲੈਣੇ ਆ ਜੀ, ਇਸ ਤਰ੍ਹਾਂ ਲਗਾ ਲਏ। ਹੁਣ ਤੁਸੀਂ ਕੀ ਕਰਨਾ, ਦੂਸਰੇ ਪਾਸੇ ਦੇ ਆਸਣ ਵਾਲੀ ਸੀਨ ਤੇ ਜਾਣਾ ਇਸ ਤਰ੍ਹਾਂ। ਠੀਕ ਹੈ ਜੀ, ਇਹ ਲਾਈਨਿੰਗ ਵਾਲੀ ਬਾਟਮ ਆ ਜੀ, ਲਾਈਨਿੰਗ ਇਹਨਾਂ ਦੇ ਪੌਂਚਿਆਂ 'ਚ ਲੱਗੀ ਆ, ਕੱਲਿਆਂ 'ਚ ਗੁੰਮ ਸਿਲਾਈ ਦੇ ਨਾਲ ਉਹ ਵੀ ਲਗਾਈ ਆਪਾਂ, ਹਨਾ। ਤੇ ਆਹ ਦੇਖੋ ਜੀ, ਆਪਾਂ ਇੱਥੇ ਫਰੰਟ ਦੇ ਆਸਨ ਤੇ ਆ ਗਏ। ਫਰੰਟ ਦੇ ਆਸਨ ਤੇ ਆਉਣ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਇਸ ਤਰ੍ਹਾਂ ਧਾਗਾ ਵਗੈਰਾ ਆਪਣਾ ਸੈੱਟ ਕਰ ਲਈਏ ਆਪਾਂ ਤੇ ਤੁਹਾਨੂੰ ਮੈਂ ਅੱਗੇ ਦੱਸਦੀ ਹਾਂ। ਠੀਕ ਹੈ ਜੀ, ਹਾਂਜੀ, ਆਹ ਦੇਖੋ ਜੀ, ਆਪਾਂ ਇਸ ਤਰ੍ਹਾਂ ਨਾ ਇਹਦੇ ਆਸਨ ਦੀ ਸੀਨ ਤੇ ਇੱਥੇ ਤਰ੍ਹਾਂ ਰੱਖ ਲੈਣਾ ਇਸ ਤਰ੍ਹਾਂ। ਹੁਣ ਨਾ ਐਸਟੀਮੇਟ ਹੁੰਦਾ ਇੱਕ ਆਪਣੇ ਕੋਲੇ, ਮੇਰੇ ਕੋਲੇ ਹੈਗਾ ਇਸ ਤਰ੍ਹਾਂ ਦਾ ਐਸਟੀਮੇਟ, ਜਿਵੇਂ ਆਪਣੀ ਆਹ ਮਸ਼ੀਨ ਦਾ ਇੱਥੋਂ ਤੱਕ ਸੈਂਟਰ ਆ ਨਾ, ਇੱਥੋਂ ਮੈਂ ਚੱਕਣਾ ਵਲ, ਇੱਥੋਂ ਚੱਕ ਕੇ ਇਸ ਤਰ੍ਹਾਂ ਵਲ ਪਾਉਂਦੇ ਜਾਣਾ ਤੇ ਇਸ ਤਰ੍ਹਾਂ ਜੀ, ਇਸ ਤਰ੍ਹਾਂ ਵਲ ਚੱਕਣਾ, ਇਸ ਤਰ੍ਹਾਂ ਚੱਕ ਕੇ 1.5 ਇੰਚ ਦਾ ਇੱਕ ਵਲ ਪੈਂਦਾ ਜੀ ਇਹ। ਤੇ ਵਾਪਾ ਠੀਕ ਜਿਹਾ ਰੱਖ ਲਿਓ ਤੁਸੀਂ, ਨਾ ਹੀ ਜ਼ਿਆਦਾ ਬਰੀਕ ਹੋਵੇ ਨਾ ਹੀ ਵੱਡਾ ਹੋਵੇ, ਹਨਾ। ਇਸ ਤਰ੍ਹਾਂ ਵਲ ਪਾ ਲਿਓ, ਪਹਿਲਾਂ ਵਲ ਪਾ ਕੇ ਫੇਰ ਬਾਟਮ ਇਹਦੇ ਉੱਪਰ। ਜੇ ਤੁਸੀਂ ਆ, ਮੈਂ ਤੁਹਾਨੂੰ ਇਸ ਚੀਜ਼ ਦਾ ਤਾਂ ਦੱਸ ਰਹੀ ਸੀ, ਜੇ ਇਹਦੇ ਨਾਲ ਵਲ ਪਾਉਣੇ ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ। ਇਸ ਚੀਜ਼ ਨਾਲ ਇਸ ਤਰ੍ਹਾਂ ਵਲ ਚੱਕੋਗੇ ਜੀ ਤੁਸੀਂ, ਇਹਦੇ ਨਾਲ ਜਦੋਂ ਆਪਾਂ ਉਲਟ ਸਾਈਡ ਇਸ ਤਰ੍ਹਾਂ ਵਲ ਪਾਉਣੇ ਹੁੰਦੇ ਆ, ਹਨਾ, ਜਿਵੇਂ ਉਧਰਲੇ ਪਾਸਿਓਂ ਆਪਾਂ ਜਿੱਥੇ ਕੱਟ ਲਗਾਇਆ ਨਾ, ਉਸ ਤਰ੍ਹਾਂ ਇਸ ਤਰ੍ਹਾਂ ਪੈ ਜਾਣਗੇ। ਠੀਕ ਹੈ ਜੀ, ਜੇ ਹੁਣ ਤੁਸੀਂ ਇਸ ਤਰ੍ਹਾਂ ਪਾਉਣੇ ਆ, ਇਸ ਤਰ੍ਹਾਂ ਇੱਧਰ ਪੈਣਗੇ। ਇਸ ਤਰ੍ਹਾਂ ਚੱਕ ਕੇ ਪਾ ਲਓ, ਸਹੀ ਰਹਿਣਗੇ। ਠੀਕ ਹੈ ਜੀ, ਇਸ ਤਰ੍ਹਾਂ ਮੈਂ ਤੁਹਾਨੂੰ ਕੱਟ ਵਾਲੀ ਉਧਰਲੀ ਸਾਈਡ ਤੋਂ ਵੀ ਪਾ ਕੇ ਵਲ ਦੱਸ ਦਿੰਦੀ ਆ ਵੀ ਕਿੰਨੀ ਚੀਜ਼ ਦੇ ਵਿੱਚ ਆਪਾਂ ਪੂਰੇ ਕਰਨੇ ਆ। ਹੁਣ ਆਪਾਂ ਇਸ ਤਰ੍ਹਾਂ ਵਲ ਇੱਕ ਸਾਈਡ ਦੇ ਪਾ ਲਈਏ। ਠੀਕ ਹੈ ਜੀ, ਇਸ ਤਰ੍ਹਾਂ ਬਸ ਇਸ ਚੀਜ਼ ਦਾ ਐਸਟੀਮੇਟ ਮੈਂ ਰੱਖਿਆ ਹੋਇਆ, 1.5 ਇੰਚ ਦੀ ਇਹ ਸਪੇਸ ਆ, 1.5-1.5 ਇੰਚ ਦੇ ਇਸ ਤਰ੍ਹਾਂ ਵਲ ਪਾਈ ਜਾਣੇ ਚੱਕ ਕੇ ਕੱਪੜਾ। ਤੇ ਇਹ ਜਿਹੜੇ ਵਲ ਆ ਜੀ, ਇਹ ਵੀ ਆਪਾਂ 11.5 ਇੰਚ ਦੇ ਵਿੱਚ ਵਿੱਚ ਪਾਉਣੇ ਆ, ਕਿਉਂਕਿ ਪਿੱਛੇ ਦੋ ਵਲ ਪਾ ਕੇ 11.5 ਇੰਚ ਦੀ ਆਪਾਂ ਮਾਰਕਿੰਗ ਕਰਕੇ ਕੱਟ ਲਗਾ ਲਿਆ, ਹਨਾ। ਕੱਟ ਲਗਾ ਕੇ ਉਹ ਕੱਟ ਤੱਕ ਤੇ ਇੱਧਰ ਆ ਚ ਆਸਨ ਦੀ ਸੀਨ ਤੋਂ ਲੈ ਕੇ ਕੱਟ ਦੇ ਵਿੱਚ ਵਿੱਚ 11.5 ਇੰਚ ਦੇ ਵਿੱਚ ਸਾਰਾ ਕੱਪੜਾ ਵਲਾਂ ਵਾਲਾ ਓਕੇ ਕਰਨਾ ਆਪਾਂ। ਠੀਕ ਹੈ ਜੀ, ਨਾ ਹੀ ਘੱਟ ਹੋਵੇ 11.5 ਤੋਂ, ਨਾ ਹੀ ਵੱਧ ਹੋਵੇ ਜੀ। ਫਿਰ ਆਪਣੀ ਪਰਫੈਕਟ ਜਿਹੜੀ ਬੈਲਟ ਆ ਉਹ ਤਿਆਰ ਹੋ ਕੇ ਤਿਆਰ ਹੋ ਜੂਗੀ, ਰੈਡੀ ਹੋ ਜੂਗੀ। ਠੀਕ ਹੈ ਜੀ, ਇਸ ਤਰ੍ਹਾਂ ਵਲ ਪਾਉਂਦੇ ਜਾਣਾ। ਆ ਲਓ ਜੀ, ਗਰਮੀ ਤਾਂ ਬਹੁਤ ਹੈ ਜੀ, ਲਾਈਨਿੰਗ ਵਾਲੇ ਸੂਟ ਸਟਿਚ ਕਰਨ ਨੂੰ ਵੀ ਮਨ ਨਹੀਂ ਕਰਦਾ, ਪਰ ਜਦੋਂ ਹੁਣ ਸੂਟ ਆ ਰਹੇ ਆ ਤਾਂ ਫਿਰ ਸਿਲਾਈ ਤਾਂ ਕਰਨੀ ਕਰਨੀ ਹੈ ਨਾ। ਹੁਣ ਆਪਣਾ ਜਿਹੜਾ ਕੱਟ ਆ, ਇਹ ਆਪਣਾ ਜਿਹੜਾ ਪੌਂਚੇ 'ਚ ਨਹੀਂ, ਆਪਾਂ ਪੌਂਚੇ 'ਚ ਮੇਨ ਆਪਾਂ ਕਾਟ ਪਾਉਂਦੇ ਹੁੰਦੇ 1.5 ਇੰਚ ਦੀ, ਉਹ ਵੀ ਆਪਣੇ ਚੈਨਲ ਤੇ ਜਾ ਕੇ ਵੀਰੇ ਵੀਡੀਓ ਚੈੱਕ ਕਰ ਲਿਓ, ਸਮਝਾਇਆ ਹੋਇਆ ਵੀ ਕਾਟ ਕਿਸ ਤਰ੍ਹਾਂ ਪਾਉਂਦੇ ਆ। ਕਾਟ ਵਾਲੀ ਵੀਡੀਓ ਪਾ ਕੇ ਆਪਾਂ ਸੈਂਟਰ 'ਚ ਪੌਂਚਿਆਂ ਦੇ ਕੱਟ ਲਗਾਉਂਦੇ ਹੁੰਦੇ ਆ ਇਸ ਤਰ੍ਹਾਂ। ਇਹ ਕੱਟ ਵਾਲਾ ਵਲ ਜਿਹੜਾ ਹੁੰਦਾ, ਇਹਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਦੂਸਰੇ ਵਲਾਂ ਨਾਲੋਂ ਉੱਚਾ ਰੱਖ ਕੇ ਇਸ ਤਰ੍ਹਾਂ ਲਗਾਉਣਾ ਹੁੰਦਾ, ਠੀਕ ਹੈ ਜੀ। ਇਸ ਚੀਜ਼ ਦਾ ਵੀ ਧਿਆਨ ਰੱਖਿਓ ਤੁਸੀਂ। ਆ ਲਓ ਜੀ, ਹੁਣ ਤੁਸੀਂ ਦੂਸਰੇ ਵਲ ਬਸ ਉਸੇ ਤਰ੍ਹਾਂ ਜਿਵੇਂ ਆਪਾਂ ਅੱਗੇ ਪਾਏ ਆ 1.5 1.5 ਇੰਚ ਦੀ, ਉਸੇ ਤਰ੍ਹਾਂ ਪਾ ਦੇਣੇ ਆ। ਪਾ ਕੇ ਆਪਣੀ ਬਾਟਮ ਸਲਵਾਰ ਦੇ ਵਲ ਇੱਕ ਪਾਸੇ ਦੇ ਰੈਡੀ ਕਰ ਦੇਣੇ ਆ, ਠੀਕ ਹੈ ਜੀ। ਇਸ ਤਰ੍ਹਾਂ ਕੋਈ ਵੀ ਵਲ ਘਟੂਗਾ ਨਹੀਂ, ਵਧੂਗਾ ਨਹੀਂ, ਕੋਈ ਵਲ ਛੋਟਾ ਨਹੀਂ ਹੋਊਗਾ ਔਰ ਵੱਡਾ ਨਹੀਂ ਹੋਊਗਾ, ਪਰਫੈਕਟ ਵਲ ਪੈਣਗੇ। ਜਦੋਂ ਤੁਸੀਂ ਐਸਟੀਮੇਟ ਰੱਖ ਕੇ ਮਿਣਤੀ ਮਾਰ ਕੇ ਵਲ ਪਾਓਗੇ, ਇੱਕ ਵਾਰੀ ਸੀਨ ਦੇ ਵਿੱਚ ਹੀ ਵਲਾਂ ਦੀ ਸੈਟਿੰਗ ਆ ਜਾਂਦੀ ਹੁੰਦੀ ਹੈ, ਪਰ ਤਰੀਕੇ ਹੁੰਦੇ ਆ ਉਹ ਸੈਟਿੰਗ ਲੈ ਕੇ ਆਉਂਦੇ ਆ। ਦੇਖੋ ਜੀ, ਹੁਣ ਆਪਾਂ ਆਹ ਵਲ ਇਸ ਤਰ੍ਹਾਂ ਰੱਖਤਾ, ਆਹ ਕੱਟ ਇੱਥੇ ਆ ਗਿਆ, ਇਧਰ ਆਪਣੀ ਆਸਣ ਵਾਲੀ ਸੀਨ ਆ, ਠੀਕ ਹੈ ਜੀ। ਆਸਣ ਵਾਲੀ ਸੀਨ ਦੇ ਉੱਪਰ ਇਸ ਤਰ੍ਹਾਂ ਇੰਚੀ ਟੇਪ ਰੱਖੋਗੇ ਜੀ ਤੁਸੀਂ, ਆ ਲਓ ਇਸ ਤਰ੍ਹਾਂ ਆਸਣ ਵਾਲੀ ਸੀਨ ਦੇ ਉੱਤੋਂ ਜਿੱਥੋਂ ਆਪਾਂ ਵਲ ਪਾਉਣੇ ਸ਼ੁਰੂ ਕੀਤੇ ਆ, ਠੀਕ ਹੈ ਜੀ, ਇੱਥੋਂ ਆਪਾਂ ਵਲ ਪਾਉਣੇ ਸ਼ੁਰੂ ਕੀਤੇ ਆ। ਦੇਖੋ ਇੱਥੋਂ ਆਪਾਂ ਇਸ ਤਰ੍ਹਾਂ ਇੰਚੀ ਟੇਪ ਰੱਖਾਂਗੇ, ਇਸ ਤਰ੍ਹਾਂ ਇੰਚੀ ਟੇਪ ਰੱਖ ਕੇ ਆਹ ਕੱਟ ਤੱਕ ਲੈ ਕੇ ਆਵਾਂਗੇ। 11.5 ਤੱਕ ਇਹ 12 ਤੱਕ ਹੈ ਜੀ। ਹੁਣ ਥੋੜ੍ਹਾ ਜਿਹਾ ਵਲ ਨੂੰ ਬਸ ਇਸ ਨੂੰ ਵੱਡਾ ਕਰ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ ਕਰ ਦਾਂਗੇ। 1.5 ਇੰਚ ਦਾ 2 ਇੰਚ ਕਰ ਦਾਂਗੇ। ਇਹ ਪਰਫੈਕਟ ਆਪਣੇ 11.5 ਦੇ ਵਿੱਚ ਵਲ ਪੈ ਕੇ। ਹੁਣ ਫੇਰ ਨਾਪੋ, ਉੱਥੋਂ ਆਸਣ ਵਾਲੀ ਸੀਨ ਤੋਂ ਇੰਚੀ ਟੇਪ ਰੱਖੋ, ਇੱਥੋਂ ਤੱਕ ਲਗਾਓ, 11.5 ਤੇ ਹੋ ਗਿਆ, 11.5 ਤੇ ਲਗਾ ਕੇ ਸੀਨ ਲਗਾ ਦਿਓ। ਓਕੇ ਹੋ ਗਏ ਜੀ, ਇੱਕ ਪਾਸੇ ਦੇ ਵਲ ਪੈ ਕੇ ਰੈਡੀ ਹੋ ਗਏ। ਹੁਣ ਮੈਂ ਤੁਹਾਨੂੰ ਨੀਚੋਂ ਸੀਨ ਦੇ ਕੱਪੜਾ ਕੱਢ ਕੇ ਵੀ ਮਿਣਤੀ ਮਾਰ ਕੇ ਦਿਖਾਉਂਦੀ ਹਾਂ, ਫਿਰ ਮੈਂ ਦੂਸਰੇ ਪਾਸੇ ਵਲ ਪਾਉਣ ਲੱਗਦੀ ਆ। ਦੇਖੋ ਆਹ ਚੀਜ਼ ਆ, ਇਹ ਆਸਣ ਵਾਲੀ ਸੀਨ ਆ ਵਾਲੀ, ਇਹ ਸੀਨ ਤੋਂ ਲੈ ਕੇ ਆਹ ਕੱਟ ਤੱਕ 11.5 ਵਿੱਚ ਵਲ ਪਾਉਣੇ ਸੀ। ਇਹ 11.5 ਵਿੱਚ ਦੇ ਵਿੱਚ ਵਿੱਚ ਆਪਾਂ ਵਲ ਪਾਤੇ ਆ। ਇਹਨਾਂ ਦਾ ਸਿੱਧਾ ਪਾਸਾ, ਵਲਾਂ ਦੀ ਉਲਟ ਸਾਈਡ ਆ। ਦੇਖੋ ਕੋਈ ਵੀ ਵਲ ਘਟੂਗਾ ਨਹੀਂ ਔਰ ਵਧੂਗਾ ਨਹੀਂ, ਪਰਫੈਕਟ ਵਲ ਪੈ ਕੇ ਰੈਡੀ ਹੋਣਗੇ। ਹੁਣ ਤੁਸੀਂ ਆ ਜਾਓ ਦੂਸਰੇ ਪਾਸੇ। ਜੇ ਤਾਂ ਤੁਸੀਂ ਦੂਸਰੇ ਪਾਸੇ ਵੀਰੇ ਇਸ ਤਰ੍ਹਾਂ ਸਲਵਾਰ ਘੁਮਾ ਕੇ ਹਨਾ ਪਾਉਣੀ ਆ ਤਾਂ ਵਲ ਇਸ ਤਰ੍ਹਾਂ ਪਾ ਲਿਓ। ਆ ਦੇਖੋ ਜੀ, ਜਿਵੇਂ ਆਪਾਂ ਪਹਿਲਾਂ ਪਾਏ ਆ, ਠੀਕ ਹੈ, ਇਸ ਤਰ੍ਹਾਂ ਉਹੀ 1.5 1.5 ਇੰਚ ਦਾ ਕੱਪੜਾ ਚੱਕਿਓ, ਇਸ ਤਰ੍ਹਾਂ ਪਾਉਂਦੇ ਜਾਇਓ। ਓਕੇ ਜੀ, ਹੁਣ ਜੇ ਤੁਸੀਂ ਵਲ ਪਾਉਣੇ ਆ ਇਸ ਤਰ੍ਹਾਂ, ਹੁਣ ਤੁਸੀਂ ਇੱਧਰਲੇ ਕੱਟ ਤੇ ਆ ਜਾਇਓ ਇਸ ਤਰ੍ਹਾਂ। ਆ ਲਓ ਜੀ, ਆਹ ਹੋ ਗਿਆ ਉਹ ਕੱਟ। ਇਹ ਕੱਟ ਦੇ ਉੱਤੋਂ 2 ਕੁ 1.5 ਇੰਚ ਦਾ ਕੱਪੜਾ ਆਪਾਂ ਛੱਡਾਂਗੇ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਰੱਖਿਓ। ਇਸ ਤਰ੍ਹਾਂ ਰੱਖ ਕੇ ਧਾਗਾ ਵਗੈਰਾ ਆਪਣੀ ਸੈਟਿੰਗ ਕਰ ਲਓ ਤੁਸੀਂ ਇਸ ਤਰ੍ਹਾਂ। ਆ ਲਓ ਜੀ, ਜਿੰਨਾ ਕੁ 1.5 ਕੇ 2 ਇੰਚ ਦਾ ਆਪਾਂ ਕੱਪੜਾ ਛੱਡਿਆ, ਉਧਰਲੇ ਪਾਸੇ ਵੀ ਇੰਨਾ ਕੁ ਛੱਡਿਆ, ਠੀਕ ਹੈ ਜੀ। ਹੁਣ ਤੁਸੀਂ ਵਲ ਕੀ ਕਰਨਾ, ਇਸ ਤਰ੍ਹਾਂ ਚੱਕਣਾ, ਇਸ ਤਰ੍ਹਾਂ ਚੱਕ ਕੇ ਵਲ ਇਸ ਤਰ੍ਹਾਂ ਲਗਾਉਣਾ, ਇਹਦੇ ਨੀਚੇ ਲਾਉਂਦੇ ਜਾਣਾ।
ਪੈਰ ਚੱਕ ਲੈਣਾ ਇਸ ਤਰ੍ਹਾਂ, ਫਿਰ ਵਲ ਚੱਕਣਾ, ਇਹਦੇ ਨੀਚੇ ਇਸ ਤਰ੍ਹਾਂ ਲਗਾ ਦੇਣਾ। ਠੀਕ ਹੈ ਜੀ, ਆ ਗਈ ਨਾ ਸਮਝ? ਇਸ ਤਰ੍ਹਾਂ, ਠੀਕ ਹੈ। ਫਿਰ ਵੀ ਵਲ ਪੈ ਕੇ ਉਸੇ ਤਰ੍ਹਾਂ ਰੈਡੀ ਹੋਣਗੇ। ਕੱਪੜਾ ਉਨਾ ਹੀ ਇਸ ਤੋਂ ਐਸਟੀਮੇਟ ਰੱਖਣਾ, ਇੱਥੋਂ ਚੱਕਣਾ, ਇੱਥੋਂ ਚੱਕ ਕੇ ਆਹ ਚੀਜ਼ ਲੈਣੀ ਹੈ, ਇਹਦੇ ਨਾਲ ਇਸ ਤਰ੍ਹਾਂ ਨੀਚੇ ਕਰਦੇ ਜਾਣਾ ਵਲ। ਠੀਕ ਹੈ ਜੀ, ਇਸ ਤਰ੍ਹਾਂ ਦੇਖੋ। ਠੀਕ ਹੈ ਜੀ, ਜੇ ਤੁਸੀਂ ਉਸੇ ਤਰ੍ਹਾਂ ਵਲ ਪਾਉਣਾ ਚਾਹੁੰਦੇ ਹੋ ਉਧਰਲੀ ਸਾਈਡ ਤੋਂ, ਫਿਰ ਤੁਸੀਂ ਕੀ ਕਰਨਾ, ਇੱਥੋਂ ਮੈਂ ਤੁਹਾਨੂੰ ਕੱਢ ਕੇ ਕੱਪੜਾ ਦਿਖਾਉਂਦੀ ਹਾਂ। ਫਿਰ ਤੁਸੀਂ ਇੱਥੋਂ ਝੋਲੀ ਵਾਲੀ ਸੀਨ ਇਸ ਤਰ੍ਹਾਂ ਘੁਮਾ ਕੇ ਕੱਪੜਾ ਰੱਖੋਗੇ। ਮੈਂ ਦੂਸਰੀ ਵਾਰ ਦੱਸ ਰਹੀ ਹਾਂ ਵੀਰੇ, ਇੱਥੋਂ ਤੁਹਾਨੂੰ ਧਿਆਨ ਨਾਲ ਦੇਖਿਓ। ਠੀਕ ਹੈ ਜੀ, ਇੱਕ ਨਾ ਵੀਡੀਓ ਵਿੱਚੋਂ ਕੱਟ ਕੇ ਨਾ ਦੇਖਿਆ ਕਰੋ, ਵੀਡੀਓ ਫੁੱਲ ਵਾਚ ਕਰਿਆ ਕਰੋ ਤਾਂ ਕਿ ਤੁਹਾਨੂੰ ਸਮਝ ਆ ਸਕੇ। ਠੀਕ ਹੈ ਜੀ, ਆਹ ਦੇਖੋ, ਹੁਣ ਤੁਸੀਂ ਇੱਥੋਂ ਆਸਣ ਵਾਲੀ ਸੀਨ ਤੋਂ ਇਸ ਤਰ੍ਹਾਂ ਰੱਖੋਗੇ ਸੀਨ, ਇਸ ਤਰ੍ਹਾਂ ਰੱਖ ਕੇ ਜਿਵੇਂ ਆਪਾਂ ਦੂਸਰੇ ਪਾਸੇ ਦੇ ਪਹਿਲੇ ਵਲ ਪਾਏ ਆ, ਇਸ ਤਰ੍ਹਾਂ ਕੱਪੜਾ ਚੱਕੋਗੇ, ਉਹੀ 1.5 ਇੰਚ ਇਸ ਤਰ੍ਹਾਂ ਰੱਖੋਗੇ, ਸੀਨ ਨੱਪ ਦੋਗੇ। ਠੀਕ ਹੈ ਜੀ, ਇਸ ਤਰ੍ਹਾਂ ਹੋ ਗਿਆ ਜੀ। ਫਿਰ ਵਲ ਚੱਕੋਗੇ ਇਸ ਤਰ੍ਹਾਂ, ਉਹਦੇ ਉੱਪਰ ਰੱਖੋਗੇ, ਸੀਨ ਨੱਪ ਦੋਗੇ। ਠੀਕ ਹੈ ਜੀ, ਇਸ ਤਰ੍ਹਾਂ ਪਰਫੈਕਟ ਵਲ ਪੈਣਗੇ, ਪਰਫੈਕਟ ਵਲ ਪੈ ਕੇ ਰੈਡੀ ਹੋਣਗੇ ਤੁਹਾਡੇ। ਹਾਂਜੀ, ਇੱਧਰਲੀ ਸਾਈਡ ਵੀ ਆਪਾਂ ਉਸੇ ਤਰ੍ਹਾਂ ਵਲ ਪਾ ਲਏ ਹੈ ਨਾ। ਵਲ ਪਾ ਕੇ ਨਾ ਫਿਰ ਵੀ ਆਸਣ ਵਾਲੀ ਸੀਨ ਤੋਂ ਇਸ ਤਰ੍ਹਾਂ ਰੱਖਣਾ ਇੰਚੀ ਟੇਪ। ਆਹ ਦੇਖੋ ਜੀ, ਇਸ ਤਰ੍ਹਾਂ ਰੱਖਾਂਗੇ ਇੰਚੀ ਟੇਪ। ਇਸ ਤਰ੍ਹਾਂ ਰੱਖ ਕੇ ਇਧਰ ਆ ਕੱਟ ਤੱਕ ਲਗਾਵਾਂਗੇ, 11.5 ਤੱਕ ਆ ਰਿਹਾ, ਓਕੇ ਆ ਜੀ। ਹੁਣ ਬਸ ਸੀਨ ਨੱਪ ਦਿਓ। ਸੀਨ ਨੱਪ ਕੇ ਜਿਹੜੇ ਤੁਹਾਨੂੰ ਮੈਂ ਦੱਸਦੀ ਹਾਂ ਐਕਸਟਰਾ ਧਾਗੇ ਵਗੈਰਾ, ਉਹ ਵੀ ਕੱਟ ਦਿਆ ਕਰੋ। ਉਹ ਕੱਟ ਕੇ ਬੈਲਟ ਰੈਡੀ ਕਰਕੇ ਇਹਦੇ ਉੱਪਰ ਜੜ ਦੇਣੀ ਆ। ਬਹੁਤ ਸੋਹਣੇ ਫਿਨਿਸ਼ਿੰਗ ਦੇ ਨਾਲ ਵਲ ਪੈ ਕੇ ਰੈਡੀ ਹੋਣਗੇ ਤੁਹਾਡੇ ਇਸ ਤਰ੍ਹਾਂ ਜੀ। ਆਹ ਲਓ ਜੀ, ਇਸ ਤਰ੍ਹਾਂ ਵਲ ਪੈ ਕੇ ਰੈਡੀ ਹੋ ਗਏ। ਇਹਨੂੰ ਇਸ ਤਰ੍ਹਾਂ ਮਾਰੋ ਉੱਪਰ ਨੂੰ ਹੱਥ ਤੇ ਉੱਪਰ ਨੂੰ ਹੱਥ ਨੂੰ ਜਦੋਂ ਮਾਰੋਗੇ ਤੁਸੀਂ ਨਾ, ਇਸ ਤਰ੍ਹਾਂ ਧਾਗੇ ਵਗੈਰਾ ਕੱਟੇ ਜਾਣਗੇ। ਓਕੇ ਜੀ। ਠੀਕ ਹੈ ਜੀ, ਇਸ ਤਰ੍ਹਾਂ ਰੈਡੀ ਕਰ ਲਿਆ ਕਰੋ। ਆਹ ਲਓ ਜੀ, ਇਹ ਆਪਣੇ ਵਲ ਪੈ ਕੇ ਹੋ ਗਏ ਰੈਡੀ ਦੋਨੇ ਪਾਸਿਆਂ ਦੇ। ਆਹ ਦੋਨੇ ਪਾਸੇ ਸਿੱਧਾ ਪਾਸਾ ਤੇ ਉਲਟ ਸਾਈਡ ਵੀ ਚੈੱਕ ਕਰੋ ਤੁਸੀਂ। ਆਹ ਦੇਖੋ, ਪਰਫੈਕਟ ਵਲ ਆ, ਦੇਖੋ ਕਿਤੋਂ ਕੋਈ ਵਲ ਘੱਟ ਨਹੀਂ, ਕੋਈ ਵਲ ਵੱਧ ਨਹੀਂ। ਇਸ ਤਰ੍ਹਾਂ ਉਲਟ ਸਾਈਡ ਆ ਦੇਖੋ ਤੇ ਆਹ ਸਿੱਧਾ ਪਾਸਾ ਜੀ। ਇਸ ਤਰ੍ਹਾਂ ਤੁਸੀਂ ਵਲ ਪਾ ਕੇ ਸੌਖੇ ਤਰੀਕੇ ਦੇ ਨਾਲ ਰੈਡੀ ਕਰ ਸਕਦੇ ਹੋ। ਐਸਟੀਮੇਟ ਕੱਢ ਲਿਆ ਕਰੋ, ਜਿੰਨੀ ਤੁਹਾਡੀ ਬੈਲਟ ਤਿਆਰ ਆ ਓਨੇ ਅੱਧ ਦੇ ਵਿੱਚ ਬੈਕ ਆਸਣ। ਹਾਂਜੀ, ਬੈਕ ਆਸਣ ਤੇ ਦੋ ਵਲ ਪਾ ਕੇ ਓਕੇ ਕਰ ਲਿਆ ਕਰੋ। ਉਸ ਤੋਂ ਬਾਅਦ ਜਿੰਨੀ ਤੁਹਾਡੀ ਬੈਲਟ ਆ ਉਹ ਨਾਪ ਕੇ ਅਗਲਾ ਕੱਟ ਲਗਾ ਕੇ ਵਲ ਸ਼ੁਰੂ ਕਰ ਦੇਣੇ, ਫਰੰਟ ਤੋਂ ਵਲ ਪਾਉਂਦੇ ਜਾਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਆਪਾਂ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ। ਠੀਕ ਹੈ ਜੀ।